ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੀ ਇੱਕ ਬਹੁਤ ਹੀ ਵਧੀਆ ਸਟੋਰੀ। ਇਸ ਸਟੋਰੀ ਦੇ ਵਿੱਚ ਕੀ ਹੈ, ਇੱਕ ਮਿਸਟਰ ਰਾਈਟ ਨਾਮਕ ਵਿਅਕਤੀ ਹੁੰਦਾ ਹੈ। 1957 ਦੇ ਵਿੱਚ ਉਸਨੂੰ ਲਿੰਫ ਨੋਡ ਦਾ ਕੈਂਸਰ ਹੁੰਦਾ ਹੈ। ਕੈਂਸਰ ਇੰਨਾ ਜ਼ਿਆਦਾ ਭਿਆਨਕ ਤੇ ਅਖੀਰਲੀ ਸਟੇਜ ਤੇ ਹੁੰਦਾ ਹੈ ਕਿ ਉਸਦੀ ਪੂਰੀ ਬਾਡੀ ਦੇ ਵਿੱਚ ਸੰਤਰੇ ਦੇ ਸਾਈਜ਼ ਦੀਆਂ, ਔਰੇਂਜ ਦੇ ਸਾਈਜ਼ ਦੀਆਂ ਵੱਡੀਆਂ ਵੱਡੀਆਂ ਲਿੰਫ ਨੋਡਸ ਦੇ ਟਿਊਮਰ ਬਣ ਜਾਂਦੇ ਹਨ। ਤੇ ਉਸੇ ਸਮੇਂ ਇੱਕ ਨਵੀਂ ਜਿਹੜੀ ਮੈਡੀਸਨ ਹੈ ਉਹ ਇਜਾਦ ਹੁੰਦੀ ਹੈ, ਜਿਸ ਦਾ ਨਾਂ ਕ੍ਰੈਬਿਓਜ਼ਨ ਹੁੰਦਾ ਹੈ। ਤੇ ਮਿਸਟਰ ਰਾਈਟ ਨੂੰ ਇਸ ਦਵਾਈ ਬਾਰੇ ਪਤਾ ਲੱਗਦਾ ਤੇ ਉਹ ਆਪਣੇ ਡਾਕਟਰ ਫਿਲਿਪ ਵੈਸਟ ਨੂੰ ਰਿਕੁਐਸਟ ਕਰਦਾ ਕਿ ਉਸ ਨੂੰ ਇਹ ਇੰਜੈਕਸ਼ਨ ਦਿੱਤਾ ਜਾਵੇ ਤਾਂ ਕਿ ਉਹ ਵੀ ਕੈਂਸਰ ਉਹਦਾ ਵੀ ਠੀਕ ਹੋ ਜਾਵੇ। ਬਹੁਤ ਜ਼ਿਆਦਾ ਰਿਕੁਐਸਟ ਕਰਨ ਤੇ ਡਾਕਟਰ ਜਿਹੜੇ ਫਿਲਿਪ ਵੈਸਟ ਨੇ, ਉਹ ਇੰਜੈਕਸ਼ਨ ਸ਼ੁੱਕਰਵਾਰ ਦੁਪਹਿਰ ਨੂੰ ਮਿਸਟਰ ਰਾਈਟ ਨੂੰ ਲਾਉਂਦੇ ਹਨ ਤੇ 2 ਦਿਨਾਂ ਦੇ ਵਿੱਚ ਉਹਦੇ ਜਿਹੜੇ ਸਾਰੇ ਟਿਊਮਰ ਆ ਉਹ ਬਿਲਕੁਲ ਕੰਪਲੀਟਲੀ ਠੀਕ ਹੋ ਜਾਂਦੇ ਹਨ। ਤੇ ਡਾਕਟਰ ਵੀ ਹੈਰਾਨ ਹੁੰਦੇ ਹਨ ਤੇ ਹੱਸਦੇ ਹਨ ਕਿ ਤੇਰੇ ਟਿਊਮਰ ਇਸ ਤਰ੍ਹਾਂ ਖੁਰ ਗਏ ਜਿੱਦਾਂ ਇੱਕ ਬਰਫ਼ ਦੇ ਗੋਲੇ ਨੂੰ ਆਪਾਂ ਗੈਸ 'ਤੇ ਧਰ ਦਿੰਦੇ ਹਾਂ ਤੇ ਉਹ ਮਿੰਟ 'ਚ ਖੁਰ ਜਾਂਦਾ ਹੈ, ਤੇ ਉਹਦੇ ਟਿਊਮਰ ਕੰਪਲੀਟਲੀ ਖਤਮ ਹੋ ਜਾਂਦੇ ਹਨ। ਇਸ ਤੋਂ 2 ਮਹੀਨਿਆਂ ਬਾਅਦ ਇੱਕ ਰਿਪੋਰਟ ਆਉਂਦੀ ਹੈ ਜਿਸ ਦੇ ਵਿੱਚ ਪਾਇਆ ਜਾਂਦਾ ਕਿ ਕ੍ਰੈਬਿਓਜ਼ਨ ਜਿਹੜੀ ਹੈ ਉਹ ਕੁਝ ਖਾਸ ਇਫੈਕਟਿਵ ਨਹੀਂ ਹੈ ਕੈਂਸਰ ਦੇ ਅਗੇਂਸਟ। ਤੇ ਇਹ ਰਿਪੋਰਟ ਮਿਸਟਰ ਰਾਈਟ ਪੜ੍ਹ ਲੈਂਦਾ ਤੇ ਉਸਨੂੰ ਫਿਰ ਇਮੀਡੀਏਟ ਰਿਲੈਪਸ ਹੋ ਜਾਂਦਾ ਉਹਦਾ ਕੈਂਸਰ ਜਿਹੜਾ ਉਹ ਫਿਰ ਵਾਪਸ ਉਹਦੀ ਬਾਡੀ 'ਤੇ ਅਪੀਅਰ ਹੋ ਜਾਂਦਾ ਹੈ। ਫਿਰ ਉਹ ਡਾਕਟਰ ਫਿਲਿਪ ਵੈਸਟ ਕੋਲ ਆਉਂਦਾ ਹੈ ਤੇ ਡਾਕਟਰ ਫਿਲਿਪ ਵੈਸਟ ਉਹਨੂੰ ਕਹਿੰਦੇ ਆ ਵੀ ਕੁਛ ਨਹੀਂ, ਇਹ ਸਭ ਫੇਕ ਨਿਊਜ਼ ਹੈ, ਤੇ ਉਹਨੂੰ ਇੱਕ ਮਤਲਬ ਹਾਈ ਡੋਜ਼ ਦੇ ਰੂਪ ਦੇ ਵਿੱਚ ਇੱਕ ਹੋਰ ਇੰਜੈਕਸ਼ਨ ਲਾ ਦਿੰਦੇ ਹਨ, ਕਹਿ ਕੇ ਕਿ ਇਹਦੇ ਨਾਲ ਤੇਰਾ ਫਿਰ ਕੈਂਸਰ ਠੀਕ ਹੋ ਜਾਵੇਗਾ। ਤੇ ਉਹੀ ਗੱਲ ਹੁੰਦੀ ਹੈ, 2 ਦਿਨਾਂ ਦੇ ਵਿੱਚ ਫਿਰ ਕੈਂਸਰ ਉਹਦਾ ਬਿਲਕੁਲ ਠੀਕ ਹੋ ਜਾਂਦਾ ਹੈ ਤੇ ਫਿਰ ਉਹ 2 ਮਹੀਨੇ ਬਿਲਕੁਲ ਠੀਕ ਰਹਿੰਦਾ ਹੈ। 2 ਮਹੀਨੇ ਬਾਅਦ ਇੱਕ ਫਾਈਨਲ ਰਿਪੋਰਟ ਆਉਂਦੀ ਹੈ ਕ੍ਰੈਬਿਓਜ਼ਨ ਦੇ ਉੱਤੇ ਕਿ ਕ੍ਰੈਬਿਓਜ਼ਨ ਜਿਹੜੀ ਹੈ ਉਹ ਬਿਲਕੁਲ ਹੀ ਵਰਥਲੈਸ ਹੈ, ਬਿਲਕੁਲ ਯੂਜ਼ਲੈਸ ਹੈ, ਉਹ ਕੋਈ ਕੰਮ ਨਹੀਂ ਕਰਦੀ ਕੈਂਸਰ ਦੇ ਵਿੱਚ। ਤੇ ਇਹ ਨਿਊਜ਼ ਜਦੋਂ ਮਿਸਟਰ ਰਾਈਟ ਪੜ੍ਹ ਲੈਂਦਾ ਹੈ ਤਾਂ ਮਿਸਟਰ ਰਾਈਟ ਨੂੰ ਫਿਰ ਇਮੀਡੀਏਟ ਰਿਲੈਪਸ ਹੁੰਦਾ ਹੈ, ਦੁਬਾਰਾ ਫਿਰ ਕੈਂਸਰ ਉਹਦੀ ਬੋਡੀ 'ਤੇ ਅਪੀਅਰ ਹੁੰਦਾ ਤੇ 2 ਦਿਨਾਂ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਜਿਹੜਾ ਕਿਸੇ ਵੀ ਆਦਮੀ ਦਾ, ਕਿਸੇ ਬੰਦੇ ਦਾ ਜਿਹੜਾ ਯਕੀਨ ਹੈ, ਬਲੀਫ ਸਿਸਟਮ ਹੈ, ਉਹ ਕਿਸੇ ਵੀ ਬਿਮਾਰੀ ਨੂੰ ਠੀਕ ਕਰ ਸਕਦਾ ਹੈ ਤੇ ਕਿਸੇ ਵੀ ਬਿਮਾਰੀ ਨੂੰ ਪੈਦਾ ਵੀ ਕਰ ਸਕਦਾ ਹੈ। ਅਗਰ ਤੁਸੀਂ ਸਾਰਾ ਦਿਨ ਸੋਚੀ ਜਾਓਗੇ ਕਿ ਮੈਨੂੰ ਆਹ ਬਿਮਾਰੀ ਹੋ ਗਈ, ਆਹ ਹੋ ਗਿਆ, ਆਹ ਹੋ ਗਿਆ, ਤਾਂ ਉਹ ਐਕਚੁਅਲ 'ਚ ਬਾਡੀ ਪ੍ਰੋਡਿਊਸ ਕਰ ਦਿੰਦੀ ਹੈ, ਐਕਚੁਅਲ 'ਚ ਉਹ ਬਾਡੀ ਬਿਮਾਰੀ ਪੈਦਾ ਕਰ ਦਿੰਦੀ ਹੈ। ਤੇ ਅਗਰ ਬਹੁਤ ਤੁਹਾਨੂੰ ਕੋਈ ਸੀਰੀਅਸ ਬਿਮਾਰੀ ਹੈ, ਤੁਸੀਂ ਠੀਕ ਰਹੇ ਹੋ ਕਿ ਮੈਂ ਤੰਦਰੁਸਤ ਹਾਂ, ਮੈਂ ਠੀਕ ਹਾਂ, ਮੈਂ ਠੀਕ ਹੋ ਰਿਹਾ, ਮੇਰੇ 'ਤੇ ਦਵਾਈ ਅਸਰ ਕਰ ਰਹੀ ਹੈ, ਤਾਂ ਤੁਸੀਂ ਉਸ ਤੋਂ ਠੀਕ ਵੀ ਹੋ ਜਾਂਦੇ ਹੋ। ਸੋ ਆਪਦੇ ਬਲੀਫ ਸਿਸਟਮ ਨੂੰ ਸਟਰੋਂਗ ਤੇ ਪੋਜ਼ੀਟਿਵ ਰੱਖੋ। ਤੇ ਜੇ ਕਿਸੇ ਨੇ ਇਹ ਸਟੋਰੀ ਪੜ੍ਹਨੀ ਹੋਵੇ ਤਾਂ ਉਹ ਗੂਗਲ ਕਰ ਸਕਦਾ ਹੈ, Mr.Wright Krebiozen story ਨਾਂ ਲਿਖ ਕੇ ਸਰਚ ਕਰੋ, ਤੁਹਾਨੂੰ ਇਹ ਸਟੋਰੀ ਗੂਗਲ 'ਤੇ ਮਿਲ ਜਾਵੇਗੀ। ਧੰਨਵਾਦ।